ਅੱਜ ਕਿਸਾਨੀ ਸੰਘਰਸ਼ ਜੋ ਪਿਛਲੇ ਲੰਮੇ ਸਮੇਂ ਤੋਂ ਪੰਜਾਬ, ਹਰਿਆਣਾ, ਹਿਮਾਚਲ, ਯੂਪੀ ਚੱਲ ਰਿਹਾ, ਹੁਣ ਅਸੀਂ ਪਹੁੰਚੇ ਹਾਂ ਬਰਾੜੀ ਗਰਾਊਂਡ ਦੇ ਵਿੱਚ, ਜਿੱਥੇ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਨੇ। ਤੁਸੀਂ ਪਿੱਛੇ ਦੇਖ ਸਕਦੇ ਹੋ, ਜੋ ਸ਼ਾਮ ਦਾ ਜਿਹੜਾ ਪ੍ਰਸ਼ਾਦਾ ਪਾਣੀ ਆ, ਉਹ ਵੀ ਕਿਸਾਨਾਂ ਨੇ ਆਪਣਾ ਆਪ ਤਿਆਰ ਕਰ ਲਿਆ। ਸੋ ਹੁਣ ਆਪਾਂ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਉਹ ਇੱਥੇ ਕਿਉਂ ਆਏ ਨੇ, ਕਿਸ ਕਿਸ ਗੱਲਾਂ ਦੀਆਂ ਪ੍ਰੋਬਲਮਾਂ ਨੇ ਜਾਂ ਉਹਨਾਂ ਨੂੰ ਇਸ ਬਿੱਲਾਂ ਦੇ ਵਿੱਚ ਕੀ ਵਿਰੋਧ ਹੈ। ਇੱਕ ਛੋਟਾ ਜਿਹਾ ਬੱਚਾ ਸਾਡੇ ਸਾਹਮਣੇ ਹੈ, ਆਪਾਂ ਉਸ ਨੂੰ ਪੁੱਛਦੇ ਹਾਂ। ਹਾਂਜੀ, ਤੁਸੀਂ ਇੱਥੇ ਜਿਹੜਾ ਆਏ ਹੋ, ਇੱਥੇ ਕਿਉਂ ਕਿਉਂ ਆਏ ਹੋ ਦਿੱਲੀ ਦੇ ਵਿੱਚ? ਕਿਉਂ ਪੰਜਾਬ ਤੋਂ ਏਡੀ ਦੂਰ ਚੱਲ ਕੇ ਕਿਉਂ ਆਏ ਹੋ?
ਜਿਹੜੇ ਮੋਦੀ ਨੇ ਤਿੰਨ ਕਾਨੂੰਨ ਬਣਾਏ ਨੇ, ਜਿੰਨਾ ਚਿਰ ਮੋਦੀ ਉਹ ਨਹੀਂ ਵਾਪਸ ਲੈਂਦਾ ਜੀ, ਓਨਾ ਚਿਰ ਅਸੀਂ ਇੱਥੋਂ ਜਾਂਦੇ ਨਹੀਂ। ਸਾਡੇ ਕੋਲੇ ਪੂਰਾ ਛੇ ਮਹੀਨੇ ਦਾ ਰਾਸ਼ਨ ਹੈਗਾ ਗਾ ਜੀ।
ਅੱਛਾ, ਛੇ ਮਹੀਨੇ ਦਾ ਰਾਸ਼ਨ ਲੈ ਕੇ ਆਉਣ ਨਾਲ। ਜੇ ਮ- ਜੇ ਮੋਦੀ ਨੇ ਨਾ ਮੰਨ- ਜੇ ਇਹ ਕਾਲੇ ਕਾਨੂੰਨ ਵਾਪਸ ਨਾ ਲਏ, ਫਿਰ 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 ਆਪਾਂ ਕੀ ਕਰਾਂਗੇ?
ਫਿਰ ਅਸੀਂ ਇੱਥੇ ਹੀ ਬੈਠੇ ਰਹਾਂਗੇ ਜੀ।
ਜੇ ਮੋਦੀ ਨੇ ਇਹ ਕਹਤਾ ਤੁਸੀਂ ਇੱਥੇ ਬੈਠੇ ਰਹੋ, ਆਲੇ ਦੁਆਲੇ ਆਪਣੇ ਫੋਰਸ ਲਾ ਰੱਖੀ ਹੈ, ਫਿਰ ਉਸ ਤੋਂ ਬਾਅਦ ਦੇ ਵਿੱਚ ਸੰਘੀ ਨੱਪਣ ਦੀ ਹੈਗੀ ਤੇਰੀ ਪੂਰੀ ਮੋਦੀ ਦੀ?
ਸੰਘਰਸ਼ ਚੇਂਜ ਕਰਾਂਗੇ।
ਠੀਕ ਹੈ। ਸੋ ਇਹ ਛੋਟਾ ਜਿਹਾ ਬੱਚਾ ਜਿਹੜਾ ਆਪਣੀ ਹੱਕਾਂ ਦੀ ਜਿਹੜੀ ਸਾਡੀ ਜ਼ਮੀਨ ਹੈ ਮੋਦੀ ਖੋਹ ਰਿਹਾ ਹੈ, ਉਹਨਾਂ ਨੂੰ ਲੈ ਕੇ ਆਪਣਾ ਜਿਹੜਾ ਹੱਕ ਹੈ ਉਹ ਕੀ ਮੋਦੀ ਜਿਹੜਾ ਸਾਡੇ ਤੋਂ ਖੋਹ ਨਾ ਸਕੇ, ਉਸ ਨੂੰ ਲੈ ਕੇ ਇੱਥੇ ਸੰਘਰਸ਼ ਕਰ ਰਿਹਾ ਹੈ। ਸੋ ਸਾਡੇ ਨਾਲ ਕੁਝ ਬਜ਼ੁਰਗ ਨੇ ਜੁੜੇ ਹੋਏ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਪੂ ਜੀ, ਆਪਾਂ ਇੱਥੇ ਕਿੰਨੇ ਦਿਨਾਂ ਤੋਂ ਆਏ ਹੋਏ ਹਾਂ ਜੀ?
ਸਾਨੂੰ ਉੱਥੇ ਬਾਰਾਂ ਦਿਨ ਹੋ ਗਏ ਨੇ।
ਠੀਕ ਹੈ ਜੀ।
ਲਗਾਤਾਰ ਦੋ ਢਾਈ ਮਹੀਨੇ ਤੋਂ ਸੰਘਰਸ਼ ਚੱਲ ਰਿਹਾ ਪੰਜਾਬ 'ਚ, ਰੇਲਾਂ ਰੋਕੋ ਦਾ। ਉਸ ਤੋਂ ਬਾਅਦ ਫਿਰ ਇੱਥੇ ਦੀ ਤਿਆਰੀ ਵਿੱਢੀ ਹੈ, ਜਦੋਂ ਨਾ ਮਤਲਬ ਉਹ ਮੰਨਿਆ। ਇਸ ਕਰਕੇ ਹੁਣ ਇਹ ਅੱਡੋ ਅੱਡ ਬਾਰਡਰਾਂ ਦੇ ਉੱਤੇ ਜਿਹੜੇ ਲੱਗੇ ਆ ਪੰਜਾਬ ਦੇ, ਹਰਿਆਣੇ ਦੇ, ਸਾਰੇ ਸੂਬਿਆਂ ਦੇ ਸਾਰੇ ਕਿਸਾਨ ਆਏ ਹੋਏ ਆ।
ਤੁਹਾਨੂੰ ਕੀ ਲੱਗਦਾ, ਚਲੋ ਜਿਹੜੀਆਂ ਪੰਜਾਬ ਦੀਆਂ ਸਮੁੱਚੀਆਂ ਕਿਸਾਨ ਜਥੇਬੰਦੀਆਂ, ਚਾਹੇ ਹਰਿਆਣੇ ਦੀਆਂ, ਹਿਮਾਚਲ ਦੇ, ਜਿੰਨੇ ਵੀ ਹੈਗੇ ਨੇ, ਉਹ ਅਲੱਗ-ਅਲੱਗ ਚਾਹੇ, ਪਰ ਅੱਜ ਇੱਕ ਮੰਚ ਤੇ ਇਕੱਠੀਆਂ ਨੇ। ਜਿਹੜਾ ਕੱਲ੍ਹ ਨੂੰ ਮੀਟਿੰਗ ਲਾਸਟ ਹੋਣੀ ਹੈ, ਤੁਹਾਨੂੰ ਲੱਗਦਾ ਕਿ ਉਹਦੇ ਵਿੱਚ ਜਿਹੜਾ ਕੋਈ ਸਿੱਟਾ ਨਿਕਲੂਗਾ ਕਿ ਜਿਹੜੇ ਇੱਥੇ ਦਾ ਮੰਤਰੀ ਨੇ ਉਹ ਆਪਣੀ ਗੱਲ ਨਾਲ ਸਹਿਮਤ ਹੋਣਗੇ?
ਕੱਲ੍ਹ ਨੂੰ ਇਹਨਾਂ ਦੀ ਸੰਭਾਵਨਾ ਵੀ ਸ਼ਾਇਦ ਇਹ ਹੋ ਜਾਣ। ਅਗਰ ਜੇ ਨਾ ਹੋਏ ਤਾਂ ਸੰਘਰਸ਼ ਤੇਜ਼ ਕੀਤਾ ਜਾਊਗਾ। ਤੇ ਜਿਹੜੇ ਅੱਡੋ ਅੱਡ ਸੂਬੇ ਨੇ, ਮੰਗਾਂ ਤਾਂ ਕਿਸਾਨਾਂ ਦੀਆਂ ਸਾਰੀਆਂ ਇੱਕੋ ਹੀ ਨਾ, ਕਿਸੇ ਦੀ ਵੱਖਰੀ ਹੈ, ਕਿਸੇ ਦੀ ਵੱਖਰੀ ਹੈ, ਪਰ ਮੰਗਾਂ ਕਿਸਾਨੀ ਦੀਆਂ ਇੱਕੋ ਹੀ ਨੇ।
ਪਰ ਜਿਹੜੇ ਵੀ ਉੱਥੇ, ਅ, ਮੰਤਰੀ ਨੇ ਉਹ ਸਾਰੇ ਇਹੀ ਕਹਿ ਰਹੇ ਨੇ ਕਿ ਇਹਨਾਂ ਬਿੱਲਾਂ ਦੇ ਵਿੱਚ ਕੁਝ ਵੀ ਗਲਤ ਨਹੀਂ ਹੈਗਾ, ਇਹ ਸਾਰਾ ਕੁਝ ਸਹੀ ਹੈ। ਕਿ ਮੰਤਰੀ ਹੀ ਸਾਨੂੰ ਇਹ ਤਾਂ ਬਲਕਿ ਸਾਨੂੰ ਅਨਪੜ੍ਹ ਸਮਝਿਆ ਜਾ ਰਿਹਾ ਹੈ, ਜਾਂ ਤੁਸੀਂ ਇਹਨੂੰ ਕੀ ਲੱਗਦਾ ਕਿ ਇਹ ਸਾਨੂੰ ਜਾਣ ਬੁੱਝ ਕੇ ਇਹ ਗੱਲਾਂ ਕਰ ਰਹੇ ਨੇ?
ਇਹ ਸਾਨੂੰ ਜਾਣ ਬੁੱਝ ਕੇ ਮਤਲਬ ਭੁਲੇਖੇ 'ਚ ਪਾਉਂਦੇ ਆ। ਜਿਹੜੇ ਸਾਡੇ ਕਿਸਾਨੀ ਆਗੂ ਨੇ, ਉਹ ਇਹਨਾਂ ਨਾਲੋਂ ਵੀ ਵੱਧ ਪੜ੍ਹੇ ਲਿਖੇ ਹੈ। ਜਿਹੜੇ ਇਹ ਮੰਤਰੀ ਨੇਗੇ, ਮੰਤਰੀ ਦਾ ਮਤਲਬ ਪੰਜ ਸਾਲ ਬਾਅਦ ਹੀ ਹੈ। ਕਿਸਾਨ ਹਮੇਸ਼ਾ ਮਤਲਬ ਆਪਣੀ ਜ਼ਿੰਦਗੀ ਭਰ ਹੀ ਖੇਤੀ ਕਰਦਾ ਹੈ।
ਸੋ ਇਹਨਾਂ ਦਾ ਕਹਿਣਾ ਕਿ ਜਿਹੜੇ ਸਾਡੇ ਕਿਸਾਨੀ ਆਗੂ ਨੇ ਉਹ ਮੰਤਰੀ ਨਾਲੋਂ ਵੱਧ ਪੜ੍ਹੇ ਲਿਖੇ ਨੇ। ਇਹ ਸ- ਬਿਲਕੁਲ ਸੱਚ ਗੱਲ ਹੈ, ਕਿਉਂਕਿ ਜਿਹੜੇ ਇਹ ਲੀਡਰ ਨੇ ਜਾਂ ਮੰਤਰੀ ਨੇ ਉਹ ਇਹ ਸੋਚਦੇ ਨੇ ਵੀ ਜਿਹੜੇ ਕਿਸਾਨ ਨੇ ਉਹ ਸਿਰਫ ਅਨਪੜ੍ਹ ਨੇ। ਤਾਂ ਤੁਸੀਂ ਦੇਖ ਸਕਦੇ ਹੋ ਸਾਡੇ ਜਿਹੜੇ ਅੱਜ ਦੇ ਕਿਸਾਨੀ ਹੈ ਉਹ ਬਹੁਤ ਪੜ੍ਹੀ ਲਿਖੀ ਹੈ। ਸੋ ਹੁਣ ਅਸੀਂ ਪਿੱਛੇ ਨਜ਼ਰ ਮਾਰਦੇ ਹਾਂ, ਜਿਹੜਾ ਅ, ਪ੍ਰਸ਼ਾਦਾ ਪਾਣੀ ਹੈ ਕਿਸਾਨਾਂ ਵੱਲੋਂ ਉਹ ਵੀ ਆਪਣਾ ਤਿਆਰ ਕੀਤਾ ਗਿਆ। ਸੋ ਕੁਝ ਬਜ਼ੁਰਗ ਸ਼ਾਮ ਦਾ ਪ੍ਰ- ਪ੍ਰਸ਼ਾਦ ਦਾ ਪ੍ਰਬੰਧ ਕਰ ਰਹੇ ਨੇ। ਹਾਂਜੀ ਬਾਪੂ ਜੀ, ਹੋ ਗਈ ਤਿਆਰੀਆਂ ਪ੍ਰਸ਼ਾਦੇ ਦੀਆਂ ਜੀ?
ਹਾਂ ਜੀ, ਪ- ਪ੍ਰਸ਼ਾਦਿਆਂ ਦੀ ਡਿਊਟੀ ਸਾਡੀ।
ਠੀਕ ਹੈ ਜੀ।
ਪ੍ਰਸ਼ਾਦੀ ਤਿਆਰ ਕਰਾ ਰਹੇ ਹਾਂ।
ਕੀ ਲੱਗਦਾ ਕੱਲ ਨੂੰ ਜਿਹੜੀ ਸੁਭਾਵਨਾ ਹੈਗੀ ਹੈ ਮੋਦੀ ਦੀ?
ਦੇਖੋ ਜੀ, ਸਾਡਾ ਤਾਂ ਜਿੰਨਾ ਮਰਜ਼ੀ ਲੰਬਾ ਚੱਲਿਆ ਜਾਵੇ, ਛੇ ਛੇ ਮਹੀਨਿਆਂ ਦਾ ਰਾਸ਼ਨ ਹੈ, ਕਮਰੇ ਸਾਡੇ ਪਾਏ ਹੋਏ ਆ ਟਰਾਲੀਆਂ ਦੇ, ਤੇ ਜੋ ਵੀ ਸਾਡਾ ਜਿਵੇਂ ਹੋਊਗਾ ਤਾਂ ਠੀਕ ਹੈ ਫਿਰ, ਜਿਵੇਂ ਸਾਡੇ ਆਗੂ ਕਹਿਣਗੇ।
ਨਹੀਂ, ਜੇ ਮੰਨ ਲਓ ਜਿਹੜੀ ਕੱਲ ਨੂੰ ਲਾਸਟ ਮੀਟਿੰਗ ਹੋਣ ਜਾ ਰਹੀ ਹੈ, ਉਹਦੇ ਵਿੱਚ ਕੀ ਸੁਭਾਵਨਾ ਲੱਗਦੀ ਹੈ ਵੀ ਆਪਾਂ ਨੂੰ ਜਿਹੜੇ ਇਹ ਬਿੱਲ ਨੇ ਉਹ ਰੱਦ ਕਰਨਗੇ ਜਾਂ ਫਿਰ ਐਮਐਸਪੀ ਤੇ ਗੱਲ ਆ ਕੇ ਖ- ਅ- ਕੁੰਡੀ ਅੜ ਸਕਦੇ ਕਿਤੇ ਨਾ ਕਿਤੇ ਦੋਨਾਂ ਤਰ੍ਹਾਂ ਦੀ?
ਹਾਂਜੀ, ਜੇ ਕੁੰਡੀ ਅੜ ਗਈ ਜੀ ਤਾਂ ਅਸੀਂ ਵੀ ਅੜ ਗਏ, ਅਸੀਂ ਕਿਹੜਾ ਭੱਜਣ ਨੂੰ ਤਿਆਰ ਹਾਂ, ਅਸੀਂ ਤਾਂ ਇੱਥੇ ਡਟ ਕੇ ਖੜੇ ਹਾਂ।
ਸੋ ਇਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਜੇ ਸਰਕਾਰ ਵੀ ਆਪਣੀ ਜਿੱਦ ਤੇ ਅੜੀ ਹੋਈ ਹੈ ਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਵੀ ਆਪਣੀ ਜਿੱਦ ਤੇ ਅੜੀ ਹੋਈ ਨੇ। ਇੱਕ ਸਾਡੇ ਪਿੱਛੇ ਟਰਾਲੀ ਦੇ ਉੱਪਰ ਸ਼ਹੀਦ ਗੁਰਤੇਜ ਸਿੰਘ ਦੀ ਫੋਟੋ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ। ਸੋ ਕਿਸਾਨ ਏਕਤਾ ਜਿੰਦਾਬਾਦ, ਕਿ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਪਿੰਡ ਆਂਡੇਵਾਲ, ਤਹਿਸੀਲ ਮਾਨਸਾ ਤੋਂ ਪੰਜਾਬ ਤੋਂ ਆਏ ਨੇ। ਇਹ ਜਿਹੜਾ ਸ਼ਹੀ
ਇਹ ਵੀਰੇ ਵਾਲੇ ਡੋਗਰਾਂ ਦੇ ਨੇ,
ਇਹ ਜਿਹੜਾ ਮੁੰਡਾ ਸ਼ਹੀਦ ਪਿਛਲੀ ਸਮੇਂ ਦੇ ਵਿੱਚ ਸ਼ਹੀਦ ਹੋਇਆ ਸੀ ਗੁਰਤੇਜ ਸਿੰਘ, ਉਹਦੀ ਫੋਟੋ ਵੀ ਲਾ ਕੇ ਆਏ ਨੇ। ਸ਼ਹੀਦਾਂ ਦੀ ਜਿਹੜੀ ਯਾਦ ਹੈ, ਉਹਨਾਂ ਦੀ ਭਾਵਨਾ ਆਪਣੇ ਦਿਲਾਂ ਵਿੱਚ ਸਮਾ ਕੇ ਬੈਠੇ ਨੇ। ਸੋ ਵੀਰ ਤੋਂ ਪੁੱਛਦੇ ਹਾਂ ਆਪਾਂ, ਇਹ ਜਿਹੜਾ ਨੌਜਵਾਨ ਹੈ ਕਿਸ ਤਰੀਕੇ ਨਾਲ ਸ਼ਹੀਦ ਹੋਏ ਸੀ, ਕੀ ਗੱਲਬਾਤ ਸਾਰੀ?
ਇਹ ਚਾਈਨਾ ਬਾਰਡਰ ਤੇ ਸ਼ਹੀਦ ਹੋਏ ਬਾਈ ਜੀ, ਬਾਰਾਂ ਜਵਾਨਾਂ ਨੂੰ ਮਾ- ਦੂਜਿਆਂ ਨੂੰ ਮਾਰ ਕੇ।
ਠੀਕ ਹੈ, ਇਹਨਾਂ ਦਾ
ਚਾਈਨਾ ਬਾਰਡਰ ਤੇ ਛੇ ਮਹੀਨੇ ਹੋਏ ਨੇ ਇਹ ਸ਼ਹੀਦ ਹੋਏ ਇਹਨਾਂ ਨੂੰ।
ਠੀਕ ਹੈ, ਛੇ ਮਹੀਨੇ ਹੋਏ ਨੇ।
ਇੱਕੀ ਸਾਲ ਦੀ ਉਮਰ ਹੈ,
ਜਿੱਥੋਂ ਤੱਕ ਪਤਾ ਲੱਗਿਆ ਕਿ ਇਸ ਨੌਜਵਾਨ ਦਾ ਵਿਆਹ ਵੀ ਹਜੇ ਨਹੀਂ ਹੋਇਆ ਸੀਗਾ।
ਨਹੀਂ ਹੋਇਆ।
ਸੋ ਲੋ ਲੰਗਰ ਤਿਆਰ ਹੈ। ਸੋ ਬਾਕੀ ਅੱਗੇ ਜਿਹੜੇ ਚਾਹ ਪਾਣੀ ਦਾ ਕਿਸਾਨ ਕਰ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ। ਹਾਂਜੀ, ਹੋ ਗਿਆ ਜੀ ਲੰਗਰ ਪਾਣੀ ਤਿਆਰ ਆਪਣਾ?
ਹਾਂਜੀ, ਤਿਆਰੀ ਬਸ ਕਰੀ ਜਾਂਦੇ ਆ ਜੀ, ਥੋੜੀ ਕਸਰ ਹੈ ਬਸ।
ਅੱਛਾ ਜੀ, ਕੀ ਸੁਭਾਵਨਾ ਫਿਰ ਕੱਲ ਦੀ?
ਕੱਲ ਦੀ ਕੱਲ ਦੀ ਜੋ ਵਾਹਿਗੁਰੂ ਕਿਰਪਾ ਕਰੂਗਾ, ਬਸ ਉਹ ਸੁਭਾਅ ਨਾਲ ਰਹੀ ਸਾਡਾ ਤਾਂ ਵਾਹਿਗੁਰੂ ਦੇ ਹੁਣ ਰਹਿ ਗਿਆ ਹੁਣ ਕੰਮ।
ਹੁਣ ਮੋਦੀ ਤਾਂ ਕਹਿੰਦਾ ਮੈਂ ਤਾਂ ਤਿਆਰ ਹਾਂ ਪੂਰਾ ਅੜਨ ਵਾਸਤੇ।
ਤਿਆਰ ਹੈ ਫਿਰ ਵਾਹਿਗੁਰੂ ਨੇ ਤਿਆਰ ਕਰਾਊਗਾ, ਹੋਰ ਤਾਂ ਕੋਈ ਹੋਰ ਨਹੀਂ ਹੱਲ ਹੱਲ ਤਾਂ ਵਾਹਿਗੁਰੂ ਦੇ ਹੱਟਣਾ।
ਸੋ ਇਹ ਹਕੀਕਤ ਹੈ ਜੀ, ਕਿਉਂਕਿ ਜਿਹੜੀ ਸਿੱਖ ਕੌਮ ਹੈ ਇਹਨਾਂ ਨੇ ਬਹੁਤ ਵਾਰ ਜਿਹੜੀ ਦਿੱਲੀ ਹੈ ਉਹ ਜਿੱਤੀ ਹੋਈ ਹੈ। ਅੱਜ ਜਿਹੜੀ ਦਿੱਲੀ ਦੇ ਵਿੱਚ ਕਹਿੰਦੇ ਸੀ ਕਿ ਮੋਦੀ ਅਤੇ ਜਿਹੜੇ ਇੱਥੇ ਪ੍ਰਸ਼ਾਸਨ ਹੈ ਕਿ ਇੱਕ ਵੀ ਟਰਾਲੀ ਕਿਸਾਨਾਂ ਦੀ ਪੰ- ਦਿੱਲੀ ਵਿੱਚ ਐਂਟਰੀ ਨਹੀਂ ਹੋਊਗੀ, ਆਹ ਦੇਖ ਲਓ ਜਿਹੜਾ ਹਜੂਮ ਹੈ ਟਰਾਲੀਆਂ ਦਾ ਉਹ ਦਿੱਲੀ ਦੇ ਵਿੱਚ ਖੜਿਆ ਹੋਇਆ ਹੈ। ਸੋ ਅੱਗੇ ਅਸੀਂ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ।